मार्च 2020 तक दिते गए सारे कर्जे वो माफ किए जा रहे क्योंकि कती मार्च दो हजार भीह तक जिन्हें इन्होंने पंजाब शड्यूल कास्ट लैंड डेवलपमेंट एंड फाइनेंस कारपोरेशन तो ले लगे इन्होंने छोटे छोटे व्यापार शुरू करने वास्ते पैसे ले लगे जिमें मतलब ਡੇਰੀ ਫਾਰਮਿੰਗ, ਕ੍ਰੈਨੀ ਦੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ, ਛੋਟਾ ਮੋਟਾ ਹਨਾ ਹਾਰਡਵੇਅਰ ਸ਼ਾਪ ਕੋਈ। ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ। ਤਾਂ ਨਹੀਂ ਮੋੜ ਸਕੇ, ਕਰਦੀਆਂ ਗਰੀਬੀਆਂ, ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਪਾਣਾ ਉਹਨਾਂ ਨੂੰ ਮੰਨਣਾ ਪੈ ਗਿਆ। ਜਾ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਦੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਪਤਰੀ ਹੋਣਗੇ ਦੇ ਵਿੱਚ 4727 ਤੇ 68 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ ਸੀਐਫਸੀ ਕਹਿੰਦੇ ਆ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1979 ਤੋਂ ਐਸਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ 840.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੀ ਹੈ ਤੇ 5.41 ਲੱਖ ਜਾਨੀ ਕਿ ਸਾਡੇ ਇੱਕ 5 ਲੱਖ ਲੋਕਾਂ ਨੇ ਦੇ ਚੁੱਕੇ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਕਵਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਆ ਅਸੀਂ ਉਹ ਪੂਰੇ ਕਰਦੇ ਆ ਮਨਜੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ ਅੱਗੇ ਨੇੜੇ-ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੇ ਕੋਈ ਸੀ ਪੰਜਾਬ ਨੂੰ ਪੰਜਾਬ ਸਮਝਦੇ ਆ ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨਹੀਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹਾਂਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣ। ਸਭ ਤੋਂ ਪਹਿਲਾਂ ਮਹਿਮਾਨਜੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ ਪੰਜਾਬ ਅਨਸੂਚਿਤ ਜਾਤੀਆਂ ਪੌਂਬ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਰਿਆਂ ਦਾ ਟਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਉਤਰਾਂਤ ਹਦਾਇਤ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ਼ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆਂ ਦਾ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਣਸੂਚੇ ਜਾਤੀਆਂ ਦੇ ਲਈ ਆ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਬਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਮ ਵਿਕਾਸ ਦਾ ਕਰਜ਼ਾ ਸੀਗਾ ਉਹਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਦੇ ਆ ਕਈ ਵਾਰ ਗਰੀਬ ਲੋਕਾਂ ਨੇ ਕਰਜ਼ਾ ਹੈਗਾ ਔਰ ਰਿਕਵਰੀ ਰੇਟ ਜਿਹੜਾ 84% ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਹਨਾਂ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ਼ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮਾਝਾ ਨਾਗਾ ਚਾਹੇ ਉਹ ਛੋਟੇ ਛੋਟੇ ਜਿ ਇਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਕਿ ਇੱਕ ਦੇਖੋ ਕਰਜ਼ਾ ਲੈਣਾ ਕੋਈ ਸ਼ੌਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਐਦਾਂ ਦੇ ਆਪਾਂ ਆਮ ਪਰਿਵਾਰਾਂ ਚੋਂ ਹਾਂ ਹਾਲਾਤ ਐਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਸੀ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਤੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਮਾਈਨਸ ਦੇ ਵਿੱਚ ਹੈ। ਪ੍ਰਤੂਰੀ ਦੇ ਵਿੱਚ 99. ਸਮਥਿੰਗ ਹੈ। ਮਤਲਬ ਇਹਨਾਂ ਨੇ 90% ਰਿਕਵਰੀ ਰੇਟ ਲੋਕਾਂ ਦੇ ਕਰਜ਼ੇ ਲੈ ਕੇ ਕੰਮ ਕਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਤੇ ਸੀ ਇਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟ ਬੈਂਕਾਂ ਨੂੰ ਕਿਹਾ ਕਿ ਤੂਰੀ ਦੀ ਤਰਜ਼ ਤੇ ਕੰਮ ਕਰੋ। ਹੈਨਾ? ਕਿ ਕੋਈ ਸਰਕਾਰਾਂ ਨੇ ਆਪ ਦੇ ਕੋਲ ਤਾਂ ਨੋਟਾਂ ਛਾਪਣ ਵਾਲੀ ਮਸ਼ੀਨਾਂ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਐਮੀਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਉਹ ਕਿਸਾਨਾਂ ਬਾਰੇ ਚਾਹੇ ਉਹ ਮਜ਼ਦੂਰਾਂ ਬਾਰੇ ਚਾਹੇ ਉਹ ਦੁਕਾਨਦਾਰਾਂ ਬਾਰੇ ਚਾਹੇ ਉਹ ਵਪਾਰੀਆਂ ਬਾਰੇ ਸਨਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਹਿਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਜਿਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕੇ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਰਹੋਂਦੀ ਕਹਿੰਦੇ ਕਿ ਮਣਿਆ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆ ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਪੁੱਛੋ ਇਦੇ ਵਿੱਚ ਜੀ ਲਗਭਗ 30 ਕਰੋੜ ਰੁਪਏ ਜਿਹੜਾ ਉਹ ਮੂਲ ਰਕਮ ਆ ਔਰ 22 ਕਰੋੜ ਰੁਪਏ ਇੰਟਰਸਟ ਆ 15 ਕਰੋੜ ਰੁਪਏ ਜਿਹੜਾ ਉਹ ਪੀਨਲ ਇੰਟਰਸਟ ਆ ਇਹ ਕਦੋਂ ਤੋਂ ਪੈਂਡਿੰਗ ਸੀ ਇਹ ਕਟੋਕੜ ਜੀ ਇਹ ਪਿਛਲੇ 20 ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ ਪਿਛਲੇ 20 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਨਾ ਕਾਂਗਰਸ ਪਾਰਟੀ ਨੇ ਇਹਨਾਂ 20 ਸਾਲਾਂ ਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਹੁਣ ਆਪਾਂ 31 ਮਾਰਚ 2020 ਤੱਕ ਦੇਖੀ ਤੇ ਆ ਇਹਦੇ ਮਤਲਬ ਪਿਛਲੇ 20 ਸਾਲ ਦਾ ਕੀਤਾ ਜੀ ਪਿਛਲੇ 20 ਸਾਲ ਦੇ ਇੱਕ ਮਿੰਟ ਮੈਂ ਕੰਪਲੀਟ ਕਰਦਾ ਇਹਨਾਂ ਨੂੰ 20 ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲੇ ਦਾ ਲੋਕਾਂ ਨੇ ਘਾਰ ਲਾਈ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਾਲਤ ਲੋਕਾਂ ਦੀ ਆ ਕਾਲੀਦਰ ਬੀਜੇਪੀ ਵਾਲੇ ਲੰਦੇ ਰਹੇ ਪਰ 20 ਸਾਲਾਂ ਚ ਕਿਸੇ ਨੇ ਧਿਆਨ ਨਹੀਂ ਦਿੱਤਾ ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲ ਆਏ ਜਿਨ੍ਹਾਂ ਦੇ ਮਾਪੇ ਮਰ ਚੁੱਕੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ ਬਲਕਿ ਉਹਨਾਂ ਨੂੰ ਜਿਹੜੀ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ ਸੋ ਬਹੁਤ ਵੱਡੀ ਰਾਹਤ ਜਿਹੜੀ ਆ ਮੈਂ ਸਮਝਦਾ ਅੱਜ ਪੰਜਾਬ ਦੇ ਦਲਤ ਵਰਗ ਲਈ ਅਨੁਸੂਚਿਤ ਜਾਤੀ ਤੇ ਜਨਜਾਤੀਆਂ ਵਰਗ ਤੇ ਨਹੀਂ ਮਿਲੀ ਆ ਇੱਕ ਮਿੰਟ ਇੱਕ ਮਿੰਟ ਦਰਸ਼ਨ ਦਰਸ਼ਨ ਬਿਲਕੁਲ 100% ਸਹੀ ਪਹਿਲਾਂ ਬਚਾਉਂਦਾ ਦੇਖੋ ਪਤਾ ਕੀ ਹੌਲੀ ਹੌਲੀ ਸਾਰਾ ਕੁਝ ਕਰ ਲਾਂਗੇ ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ ਬਿਲਕੁਲ ਸਹੀ ਹੈ ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦੱਸ ਰਹੇ ਹੋ ਇਹ 95 96 97 98 99 2000 ਵੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੋਏ ਸਾਰੇ ਐਂ ਕਰ ਦਾਂਗੇ ਬੱਜ ਕੀਤਾ ਨਹੀਂ ਬੱਸ ਕੋਈ ਗੱਲ ਨਹੀਂ ਜੇ ਜੇ ਕਹਿ ਆ ਵੀ ਗਏ ਕਿਸੇ ਨੂੰ ਵਾਦਾ ਕਰ ਗਏ ਉਮੀਦਾਂ ਜਗਾ ਕੇ ਪਰ ਅਸੀਂ ਉਮੀਦਾਂ ਨੂੰ ਮਰ ਨਹੀਂ ਦੇਵਾਂਗੇ ਅਸੀਂ ਖੜਾਗੇ ਨਾਲ ਖੜਾਗੇ ਪੰਜਾਬ ਦਾ ਆਜੇ 320 ਜਿਹੜੇ ਇਹ ਦੱਸੇ ਆ ਤੁਸੀਂ ਜਿਨ੍ਹਾਂ ਦਾ ਕਰਜ਼ਾ ਮਾਫ਼ ਕਰ ਰਹੇ ਹੋ ਵਿੱਚੋਂ ਕਿੰਨੇ ਮਰ ਚੁੱਕੇ ਆ ਕਿੰਨੇ ਜਿਉਂਦੇ ਨੇ ਤੁਹਾਨੂੰ ਲਿਸਟ ਦੇ ਦੇਣਗੇ 4727 ਪਰਿਵਾਰ ਨੇ ਬਿਲਕੁਲ ਸਹੀ 4727 ਪਰਿਵਾਰ ਨੇ ਤੁਹਾਨੂੰ ਲਿਸਟ ਦੇ ਦਾਂਗੇ ਬਲਕਿ ਮੈਂ ਤੁਹਾਡੇ ਟੀਵੀ 'ਤੇ ਸੁਣਨਾ ਚਾਹੁੰਗਾ ਕਿ ਕਿੰਨੇ ਕ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜ ਦੇ ਕਾਬਲ ਨਹੀਂ ਹੈਗੇ ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਕਰੇ ਜਾ ਕੇ ਉਹਨਾਂ ਬਾਰੇ ਜੀ ਮੈਡਮ ਨਸ਼ੇ ਵਾਲਿਆਂ ਨੂੰ ਰੋਕਣਾ ਬਗੜੀ ਕਿ ਤਸ ਤੈਨੂੰ ਮਾਰਿਆ ਦੇਖੋ ਏਬੀ ਸਮੱਸਿਆ ਹੋਈ ਹੈ ਇੱਕ ਦਿਨ ਚ ਜਾਂ ਕਿਸੇ ਪਰਟੀਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ ਠੀਕ ਹੈ ਨਾ ਪਰ ਨੀਅਤ ਸਾਫ ਹੈ ਖਤਮ ਕਰਨ ਤੇ ਲੱਗੇ ਹੋਏ ਆ ਠੀਕ ਹੈ ਨਾ ਜੇ ਇੱਕ ਬੰਦੇ ਵੱਲੋਂ ਕੋਈ ਐਦਾਂ ਕਹਿ ਤਾ ਤਾ ਗਿਆ ਪਰ ਪਿੰਡਾਂ ਨਾਲ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ ਹੈ ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿੰਨੇ ਜਿੰਨੇ ਨਸ਼ਾ ਕਰਦੇ ਸੀ ਜਾ ਜਿਹੜੇ ਪਿੰਡ ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਵਾਰਾ ਕਰਦ ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣ ਦਾ ਔਕਾ ਹੋਇਆ ਪਿਆ ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਛ ਤਾਂ ਹੋ ਰਿਹਾ ਨਾ ਸਟੈਪ ਕਵਾ ਦੇ ਕੇ ਕਿ ਇਹ ਤਾਂ ਕੋਈ ਮੱਤੇ ਤੇ ਕੰਮ ਦੀ ਬਜਾਏ ਤਾਂ ਉਹ ਤਾਂ ਘਾੜੀ ਆ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ ਚ ਵੀ ਹੋਣ ਹੈ ਜੀ ਮੈਂ ਕਹ ਦੋਗੇ ਇਹਨੂੰ ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲੇ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਨੇ ਆ ਉਹ ਪਹਿਲਾਂ ਆ ਜਾਂਦਾ ਜਮਾਨਤ ਤੇ ਛੁੱਟ ਕੇ ਅਸੀਂ ਉਥੇ ਸਖਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਐਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੁੰਸ਼ੀਆਂ ਹੌਲਦਾਰਾਂ ਦੀਆਂ ਤਵਾਦਲੇ ਕੀਤੇ ਨੇ ਮੂਨਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ ਮਮਦੋਟ ਵਾਲੇ ਨੂੰ ਇਹ ਇਧਰ ਡੇਰਾ ਬਸਿਲਾਇਆ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ ਜਿਹੜੇ ਉਹਦਾ ਆਪਤਾ ਹੁੰਦੇ ਨੇ ਵੀਡੀਓ ਪਾਉਂਦੇ ਨੇ ਜਿੱਤੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਆਪਣੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜੂਗਾ ਫੜਨੇ ਫਿਰ ਸਰ ਇਹ ਜੋ ਮਾਮਲਾ ਹੈ ਨਾ ਇਸ ਵਿੱਚ ਬੇਸਿਕਲੀ ਕੀ ਆ ਹੋਇਆ ਹੈ ਕਿ ਲੋਕੋ ਨੇ ਉੱਥੇ ਪੋਸਟ ਲਗਾ دیے ਨੇ ਕਿ گاਉਂ ਵਿਟਾਉ ਹੈ ਆਪ ਉਸ گاਉਂ ਮੈਂ ਜਾ ਕੇ ਆਈ ਹਾਂ अच्छा क्या फिर कैरपोट आई बिल्कुल होने चाहिए लोग नाराज हर गांव में ऐसा चलता था अब हर गांव की बारी आएगी ना हमारी तरफ से तो कोई बंदा नहीं गया ना बेचने वहां पे। के सरकार की शह पर गया पहले तो मंत्री बेचते थे अपनी गाड़ियों में ले जाकर तो एक पोस्टर को आप इतना बड़ा हम माने इतना बड़ा युद्ध शुरू कर रखा है उसकी तो आप कभी बात नहीं करते इतना बड़ा युद्ध शुरू कर इतने बड़े हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा बीच में हमें सेंट्रल सरकार से अलग अलग किस्म के तानाशाही फरमान आते हैं बीबीएमबी का कभी कोई वो भी हम बीच में टैकल कर रहे हैं लेकिन काम तो कर रहे हैं ना पॉजिटिवली तो कर रहे हैं नीयत में तो कोई खोट नहीं है ना तो कोई प्रॉब्लम नहीं है कहना चाहिए हर को ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं सिर्फ हर एक को हक हाँ है डेमोक्रेटिक राइटर्स के हर एक को आजाद अजा, उम्मीदवार भी कहेंगे मैं जीतूंगा सारे को हक हाँ है बाकी पब्लिक फैसला करेगी लास्ट, लास्ट लास्ट मैं तो गुड लक कहूंगा जी पंजाब की टीम ਉਸ ਦਿਨ ਵੀ ਮੈਂ ਤਾਂ 1.5 ਪਾਉਣੇ 2 ਵਜੇ ਤੱਕ ਮੈਚ ਦੇਖਦਾ ਰਿਆ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ ਤੇ ਅੱਜ ਫਾਈਨਲ ਹੈ ਅਮਦਾਵੜ ਚ ਤੇ ਤੁਸੀਂ ਵੀ ਦੇਖਿਓ ਥੋੜਾ ਜਿਹਾ سپورਟ ਕਰਿਓ ਕੀ ਕੇਂਦਰ ਤੋਂ ਕੋਈ ਮੰਗ ਕੀਤੀ ਹੈ ਕੋਈ ਸਪੈਸੀਫਿਕ ਨਹੀਂ ਅਸੀਂ ਆਲਰੇਡੀ ਉਹਨਾਂ ਨੂੰ ਆਪ ਹੀ ਪੇ ਕਰਤਾ ਕੇਂਦਰ ਸਰਕਾਰ ਤੋਂ ਅਸੀਂ ਮੰਗ ਨੀਤੀਯੋਗ ਚ ਕੀਤੀ ਅਸੀਂ ਕਿ ਉੱਥੇ ਜਿੱਥੇ ਇੰਡਸਟਰੀ ਵੀ ਲੈ ਕੇ ਆਓ ਉੱਥੇ ਕਾਲਜ ਖੋਲੋ ਉਸ ਬਾਰਡਰ ਏਰੀਏ ਦੇ ਵਿੱਚ ਤਾਰ ਜਿਹੜੀ ਹੈ 5-5 ਕਿਲੋਮੀਟਰ ਅੰਦਰ ਹੈ ਉਹਨੂੰ ਅੱਗੇ ਲੈ ਕੇ ਜਾਓ ਤਾਂ ਕਿ ਖੇਤ ਅੰਦਰ ਆ ਸਕਣ ਉਹਨੂੰ ਖੇਤੀਬਾੜੀ ਵਿੱਚ ਕੋਈ ਪ੍ਰੋਬਲਮ ਨਾ ਆਵੇ ਬਹੁਤ ਸਾਰੇ ਮੁੱਦੇ ਬਾਰਡਰ ਏਰੀਏ ਦੇ ਅਸੀਂ ਨੀਤੀਯੋਗ ਦੇ ਵਿੱਚ ਬੋਲ ਕੇ ਆਏ ਤੇ ਤੁਸੀਂ ਆਪ ਹੀ ਕਵਰ ਕੀਤਾ ਹਾਂਜੀ ਜਿਹੜਾ ਕੈਂਡੀਡੇਟ ਸੀਗਾ ਕਾਫੀ ਲੇਟ ਅਨਾਉਂਸ ਕੀਤਾ ਉਸ ਦਾ ਕੀ ਕਾਰਨ ਸੀ ਬੀਜੇਪੀ ਨੂੰ ਪੁੱਛੋ ਨਾ ਲੱਗਿਆ ਨਹੀਂ ਹੋਣਾ ਕੋਈ ਲੱਗਿਆ ਨਹੀਂ ਹੋਣਾ ਜਾਂ ਕੋਈ ਮੰਨਦਾ ਨਹੀਂ ਹੋਣਾ ਵੀ ਮੈਂ ਨਹੀਂ ਲੜਨਾ ਪੈਦਾ ਕੋਈ ਐ ਕਹਿੰਦੇ ਹੁਣ ਮੀਟਿੰਗ ਲਈ ਤੁਹਾਨੂੰ ਫੇਰ ਇੱਕ ਵਾਰੀ ਗੱਲ ਕੀਤੀ ਹੈ ਗੱਲ ਸਰਵਜਿੰਗ ਪਧੇਰ ਹਨ ਨੇ ਵੀ ਇੱਕ ਵੀਡੀਓ ਪਹੁੰਚਾਈ ਕੀਤੀ ਹੈ ਉਹ ਫੇਰ ਕਹਿੰਦੇ ਤੁਸੀਂ ਮੀਟਿੰਗ ਲਈ ਤਿਆਰ ਹੈਗੇ ਹੋ ਮੀਟਿੰਗ ਲਈ ਮੀਟਿੰਗ ਨਾ ਮੈਂ ਸਾਤ-ਸਾਤ ਘੰਟੇ ਕਰਦੇ ਨੇ ਚੁਣੌਤੀ ਜਿਹੜੀ ਨੇ ਚੁਣੌਤੀ ਵੀ ਨੇ ਚੁਣੌਤੀ ਤਾਂ ਕਹਿਦੀ ਹੈ ਪਹਿਲਾਂ ਝੋਨੇ ਦਾ ਕੰਮ ਨਹੀਂ ਪਰ ਲੈਣ ਦੀ ਕੰਮ ਕਰ ਲਈ ਕੋਈ ਪਹਿਲਾਂ ਖੇਤੀ ਦਾ ਕੰਮ ਕਰ ਲਈ ਆਪਾਂ ਬੰਦੇਸਾਂ ਤੋਂ ਪਹਿਲਾਂ ਝੋਨਾ ਲੱਗਣਾ ਕੱਲ ਪਰਸੋ ਤੋਂ ਸ਼ੁਰੂ ਹੋਇਆ ਹੈ ਕਿਹਨੇ ਇੱਕ ਵਾਰ ਝੋਨਾ ਨੇ ਵੇਚ ਲਈ ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ ਕਿਉਂਕਿ ਉਹਨਾਂ ਨੂੰ ਬੈਸ ਦੀ ਹੋਣੀ ਮੈਨੂੰ ਖੇਤੀ ਦੀ ਹੈ ਬੜਾ ਅੱਛਾ ਕੁਐਸਚਨ ਪੁੱਛਿਆ ਆਪਨੇ ਫਿਰੋਜ਼ਪੁਰ ਮੇਂ ਪਾਣੀ ਕਿਵੇਂ ਮਿਲ ਰਹਾ ਜ਼ਿਆਦਾ पहले भी नहीं जाता था लिटर नॉलेज इज टू डेंजरस पहले भी नहीं जाता था एक बूंद नहीं जाता था वाला से, ठीक है सिर्फ वहां से राजस्थान फीडर को पानी जाता है कहां से आ गया पानी पानी अगर जिन्होंने रोका है पाकिस्तान का वो सिंध कश्मीर नदी या फिर चनाब का है वो हमें दे दें हम आगे कर देंगे हमें क्या प्रॉब्लम है हमको पानी को रोक के कोई ऐसा थोड़ी करना चाहते हैं कि किसी को पैसा दे दें रख लेंगे मैंने इक्कीस मार्च इक्कीस मई तक कहा था कि इक्कीस मई तक हरियाणा अपने हिस्से का पानी इक्कीस मई के बाद मिल जाएगा मिल गया कोई प्रॉब्लम तो नहीं तो बीबीएमबी ने क्या कर लिया हमारा फिर इकतीस मार्च को खत्म कर लिया पानी उन्होंने उसके बाद हमसे एक्स्ट्रा मांग रहे थे अब बीबीएमबी कह रही है नहीं जी हम हरियाणा भी कह रहा है कि हमें पानी ठीक मिल रहा है जब उनका हक बनता है हम हक नहीं रखते हम भाई बाइक जी के बारे हैं दुश्मनों को भी पानी पिलाते हैं ठीक है ना लेकिन फिरोजपुर ऊपर से पानी आएगा तो ज्यादा आएगा तो हम ज्यादा अपना इस्तेमाल करेंगे पंजाब अपने हिस्से का पानी एक बूंद भी नहीं देगा हाँ किसी और का जो पुराने एग्रीमेंट किए हुए हैं मैं तो बदल नहीं सकता उनको हाँ मैं मांग करता हूं कि रिव्यू कीजिए इंटरनेशनल रूल भी है पच्चीस साल बाद कोई भी जो ट्रीटी है उसको रिव्यू करना चाहिए ये रिपेरियन में ये ही लिखा है लेकिन वो करते नहीं उन्नीस सौ पचपन ये एग्रीमेंट हुए हैं मतलब ऐसे ही चल रहे हैं ऐसे ही चल रहे हैं बाद में दो पंजाब हो गए तो भी ऐसे चल रहे हैं ठीक है ना तो इसलिए मैं मांग करता हूं कि उन, उनको आज के पानी मुताबिक आज जितना पानी है उस समय जितना पानी था अभी मेरे शायद आप तो शहर में पली बड़ी होंगी गांव वाले लड़के बैठे हैं जितने दर्शन बैठा है खोखर वाला लड़का मे मेरी बुआ इनके गांव में है मतलब मैं भी जाता रहूँ छुट्टियों में बुआ के पास जा नानके जाते हैं दर्शन दरिया जाना थोड़े तो खेत है वह नाम है दरिया जाना संगतपुर वाली रोड जी बन गई जिन्ना उत्थे सेम सी मझा दियाँ भी पानी आ जाता सैं मैं छुट्टी मैं चु, चु, जाता रहा आज हुई हुई ਹੈਂ ਬੱਸ ਛੜੇ ਤੋਂ ਜਿੰਨੀ ਦੂਜਾ ਬੱਸ ਸਾਡਾ ਦੋ ਬੱਸ ਸਾਡੇ ਨੇ ਤੁਹਾਡੇ ਹਾਂ ਤੇ ਉੱਥੇ ਅੱਜ ਪਾਣੀ ਆਉਂਦਾ ਹੈ ਹੈ ਨਹੀਂ ਅੱਜ ਕਿੰਨਾ ਡੂੰਗਾ ਉੱਥੇ ਪੱਖਾ ਜਿਹੜਾ ਉਹ ਉਤੋਂ ਗਰਮੇਲ ਹੋ ਰਹੀ ਮੇਰੇ ਪੂਰਾ ਦੇ ਮੁੰਡੇ ਆ ਉਹ ਪੱਖਾ ਜਿਹੜਾ ਇੰਜਨ ਤੋਂ ਉੱਚਾ ਹੁੰਦਾ ਸੀ ਅੱਜ ਅੱਜ ਕਿੰਨਾ ਡੂੰਗਾ ਡਵਾ ਉੱਥੇ ਬਰਿਆਜਾ ਨੇ ਹੈ ਫਿਰ ਫਿਰ ਤੁਸੀਂ ਫਿਰ ਤੁਸੀਂ ਪਾਣੀ ਨੂੰ ਪੁਰਾਣੇ ਸਮੇਂ ਉੱਤੇ ਮਤਲਬ ਕਿਵੇਂ ਰੱਖ ਸਕਦੇ ਜੀ ਜਦੋਂ ਇਹਨਾਂ ਦੇ ਕਬਦੇ ਖੇਤ ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ ਉੱਥੇ ਪਾਣੀ ਆ ਜਾਂਦਾ ਸੀ ਈਵਨ ਮੈਂ ਕੱਢ ਕੇ ਪਾਣੀ ਪੀਤੋ ਐ ਥੋੜਾ ਜਿਹਾ ਟੋਆ ਪਟ ਲੋ ਪਾਣੀ ਐ ਥੋੜੇ ਚਿਰ ਬਾਅਦ ਨਿੱਤਰ ਜਾਂਦਾ ਸੀ ਫਿਰ ਤੁਸੀਂ ਉਹਨੂੰ ਚੂਣੀਆ ਰਾਹੀਂ ਪੀ ਲਓ ਠੀਕ ਐ ਉਸ ਵੇਲੇ ਸੀਗਾ ਮੈਂ ਉਸ ਵੇਲੇ ਦਾ ਮਤਲਬ ਕੋਈ ਬਹੁਤਾ ਮੈਂ ਕਿਹੜਾ ਪੁਰਾਣਾ ਐ ਨਾ ਹੈ 25 30 ਸਾਲ ਪਹਿਲਾਂ ਦੀ ਗੱਲ ਹੋਣੀ 18 17 18 ਸਾਲ ਦੀ 15 16 ਸਾਲ ਦੀ ਉਮਰ ਹੋਣੀ ਹੈ ਨਾ ਪਰ ਉਸ ਵੇਲੇ ਪਾਣੀ ਉਹ ਉਸ ਖੇਤ ਚ ਐ ਐਦਾਂ ਸੀ ਅੱਜ 200 ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ ਫਿਰ ਤੁਸੀਂ ਪਾਣੀਆਂ ਦਾ ਜਿਹੜਾ ਸਮਝੌਤਾ ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ ਉਹ 1955 ਦਾ ਕੀਤਾ ਹੋਇਆ ਤੁਸੀਂ ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ ਕਿੰਨੀਆਂ 베ਰੀਆਂ ਕਿਕਰਾਂ ਖਰੀਰ ਮਲੇ ਅੱਜ ਹੈਗੇ ਨਹੀਂ ਹੈਗੇ ਸੁਣਨਾ ਪਿਆ ਸਾਰਾ ਕੁਝ ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ ਅੱਜ ਤਾਂ ਪਟਾ ਘੜੀਆਂ ਬੰਨੋਂ ਹਟ ਗਈ ਕਿਉਂਕਿ ਹਟਾ ਆ ਗਿਆ ਮੋਬਾਈਲ ਫੋਨ ਤੇ ਟਾਈਮ ਦੇਖ ਲੈਨੇ ਆ ਜ਼ਬਾਨਾਂ ਬਦਲਿਆ ਨਹੀਂ ਫਿਰ ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ ਨਹੀਂ ਰਹਿੰਦਾ ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਮੱਕੀ ਦੀਆਂ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 955 ਦੇ 960 ਦੇ ਸਮਝੌਤੇ ਕਰਕੇ ਪਾਣੀ ਉਨਹੀਂ ਦਿਓ ਕਿ ਉਨਾ ਆ ਰਿਹਾ ਪਾ ਪੌਂਗ ਡੈਮ ਚ ਰਣਜੀਤ ਸਾਗਰ ਚ ਜਾਂ ਆਪਣਾ ਪਾਖੜਾ ਚ ਨਹੀਂ ਆ ਰਿਹਾ ਫਿਰ ਉਹ ਸਾਹਿਬ ਨਾ ਮੰਗੋ ਨਾ ਸਾਥੋਂ ਹਾਂ ਜੇ ਅਸੀਂ ਵਰਤਣ ਲੱਗ ਗਏ ਆਪਣਾ ਪਾਣੀ ਜਦ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ ਤਾਂ ਫਿਰ ਤੁਸੀਂ ਰੋਂਨੇ ਆ ਫਿਰ ਬਿਸਤਰ ਰੋਂਡ ਪਾਵਾਂਗੇ ਰੋਂਡ ਕਹਿੰਦੇ ਸਾਡੇ ਵੀ ਜਦੋਂ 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 ਕੋਈ ਪਹਿਲਵਾਨ ਹਾਰਦਾ ਹੋਵੇ ਨਾ ਕੰਨਾਂ ਤੇ ਰੋਣੇ ਪੜਨ ਲੱਗ ਜਾਂਦਾ ਉਹ ਵੀ ਚੂਟਿੰਗ ਕੋਈ ਨਾ ਕੋਈ ਤਾਂ ਹੈ ਕਰਦੇ ਵੀ ਹੈ ਨਾ ਉਹਦੇ ਕੋਲ ਵਿਚਾਰਾ ਰਹਿੰਦਾ ਨਹੀਂ ਉਹੀ ਕੰਨਾਂ ਜਾਂਦੇ ਆ ਬੱਚਿਆਂ ਨਾਲ ਗੱਲ ਹੈ ਯਾਰ ਤਾਂ ਹੁਣ ਦੇ ਤਾਂ ਪਾਣੀ ਚਾ ਤਾਂ ਹੁਣ ਅਸੀਂ ਕਹਿਤਾ ਉਹਨਾਂ ਨੂੰ ਕਿ ਅਗਲੀ 21 ਮਈ ਤੱਕ ਤੰਗ ਨਾ ਕਰੇ ਅਸੀਂ ਪਹਿਲਾਂ ਵੀ 6 ਮਹੀਨੇ ਕਹਿੰਦੇ ਰਹੇ ਉਹਨਾਂ ਨੂੰ ਹਰ ਮੀਟਿੰਗ ਦੇ ਵਿੱਚ ਮਹੀਨਾ ਵਾ ਮੀਟਿੰਗ ਹੁੰਦੀ ਹੈ BBMP ਦੀ ਅਸੀਂ ਤਾਂ BBMP ਦੇ ਪੁਨਰਗਠਨ ਚਾਹੁੰਦੇ ਆ ਕਿ BBMP ਨੂੰ ਦੁਬਾਰਾ ਬਣਾਓ ਅਸੀਂ ਤਾਂ ਸਾਰੇ BBMP ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ ਪਰਾਂਗੇ ਅਸੀਂ ਇੰਜੀਨੀਅਰ ਚਾਹੀਦੇ ਨੇ ਸਾਡੇ ਕੋਲੇ ਬਹੁਤ ਸਾਰੇ ਬੇਰਜ਼ਗਾਰ ਇੰਜੀਨੀਅਰ ਫਿਰਦੇ ਆ ਸਿਵਲ ਦੇ ਵੀ ਮਕੈਨੀਕਲ ਦੇ ਵੀ ਅਸੀਂ ਸਾਰੀਆਂ ਪੋਸਟਾਂ ਪਰਾਂਗੇ ਮਾਨ ਸਾਹਿਬ BJP ਲੁਧਿਆਣੇ ਚ ਸੰਦੂਰ ਆਪਰੇਸ਼ਨ ਸਦੂਰ ਦੇ ਨਾਂ ਤੇ ਬੋਲ ਬੰਦਗੇ ਅੱਛਾ ਜੀ ਕੀ ਕਰੀਏ ਵੀਰ ਆਏ ਯਾਰ ਸੰਦੂਰਾਂ ਦੇ ਨਾਂ ਤੇ ਬੋਟਾ ਮੰਗਦੇ ਨਹੀਂ ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ ਉਹਨੂੰ ਵੀ ਖੇਰ ਸੀ ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ ਤੁਹਾਡੇ ਤੇਰੀ ਆਊਗਾ ਫਿਰ ਤੂੰ ਲਾ ਲੇਗਾ ਫਿਰ ਕਹਿੰਦੇ ਆ ਵੀ ਆਲੇ ਮੋਦੀ ਦੇ ਨਾਂ ਦਾ ਸੰਦੂਰ ਲਾ ਲਾ ਇੱਕ ਵਨ ਨੇਸ਼ਨ ਵਨ ਹਸਬੈਂਡ ਇਹ ਇਹ ਸਕੀਮ ਹੈ